ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ
ਮੇਰਨਾ ਖੁਰਦ ਜੀ, ਮੇਰਨਾ ਖੁਰਦ, ਜ਼ਿਲ੍ਹਾ ਮਰੇਲਕੋਟਲਾ।
ਮੇਰਨਾ ਖੁਰਦ, ਕਿਹੜਾ ਜ਼ਿਲ੍ਹਾ ਪੈਂਦਾ ਵੀ ਇਹਨੂੰ? ਮਲੇਰਕੋਟਲਾ ਹਨਾ। ਤੇ ਮਲੇਰਕੋਟਲੇ ਤੋਂ ਕਰੀਬ ਹੋਊਗਾ ਜੀ ਇਹ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ, ਤੇ ਰਾਏਕੋਟ ਤੋਂ ਹੈਗਾ ਕੋਈ ਵੀਹ ਪੱਚੀ ਕਿਲੋਮੀਟਰ। ਤੇ ਬਾਈ ਦੇ ਖਾਸ ਆ ਦੋ ਪਸ਼ੂਆਂ ਤੇ ਆਏ ਸੀਗੇ ਜੀ ਬਾਈ। ਇੱਕ ਦਾ ਵੱਛੀ ਹੈ ਵਹਿੜ, ਇਹਨੂੰ ਬਾਈ ਕਹਿੰਦੇ ਵੀ ਬਹੁਤ ਕੁਛ ਪਾਤਾ ਵੀ ਹਜੇ ਇਹ ਬੋਲ ਨਹੀਂ ਰਹੀਗੀ, ਤੇ ਇੱਕ ਉਹ ਝੋਟੀ ਹੈ ਜੀ। ਬਾਈ ਨੂੰ ਆਉਣ ਸਾਰ ਇਹ ਚੀਜ਼ ਕਨਫਰਮ ਕਰਤੀ ਵੀ ਇਹ ਤਾਂ ਘੱਟੋ ਘੱਟ ਹਜੇ ਛੇ ਮਹੀਨੇ ਨਹੀਂ ਬਣਦੀ ਜੀ, ਕਿਉਂ ਢਾਈ ਸਾਲ ਦੀ ਉਮਰ ਬਾਈ ਕਹਿੰਦਾ, ਪਰ ਵਜਨ ਹੈ ਨਹੀਂਗਾ ਜਮਾਂ ਹੀ ਤੁਹਾਡੇ ਸਾਹਮਣੇ ਆ। ਤੇ ਬਾਈ ਨੇ ਕੋਈ ਫਾਰਮ ਚੋਂ ਗਾਂ ਲਈ ਸੀ, ਉਹਦੇ ਮਗਰ ਆਈ ਸੀ ਵੱਛੀ ਇਹ, ਵੀ ਚਲੋ ਸ਼ੁਰੂ ਤੋਂ ਜਾਂ ਤਾਂ ਪਲੀ ਨਹੀਂ ਚੰਗੀ ਤਰ੍ਹਾਂ ਜਾਂ ਕੋਈ ਸੀਮਨ ਬਾਹਲਾ ਵਧੀਆ ਨਹੀਂ ਲੱਗਿਆ ਸੀਗਾ, ਵੀ ਵੱਛੀ ਦੀ ਗਰੋਥ ਜਮਾਂ ਹੀ ਹੈ ਨਹੀਂਗੀ ਢਾਈ ਸਾਲ ਦੇ ਹਿਸਾਬ ਨਾਲ। ਦੇਖ ਲਓ ਤੁਸੀਂ ਵੀ ਜੇ ਇਹ ਮੇਰੇ ਹਿਸਾਬ ਨਾਲ ਹਜੇ ਸਾਲ ਛੇ ਮਹੀਨੇ ਘੱਟੋ ਘੱਟ ਨਹੀਂ ਬਣਦੀ ਇਹ। ਤੇ ਟੀਕਾ ਵੀ ਇਹ ਕੋਈ ਜਰਸੀ ਕ੍ਰੋਸ ਜਿਹਾ ਹੀ ਆ, ਮਤਲਬ ਜਰਸੀ ਭਰਿਆ ਹੋਊਗਾ। ਗਾਂ ਐਚ ਐਫ ਸੀ ਪਈ?
ਨਹੀਂ, ਜਰਸੀ ਸੀ, ਜਰਸੀ।
ਜਰਸੀ ਸੀ ਹਨਾ। ਹਾਂ ਠੀਕ ਹੈ, ਜਰਸੀ ਹੈ ਵੈਸੇ, ਤੇ ਸਾਹੀਵਾਲ ਟੀਕਾ ਭਰਿਆ ਹੋਇਆ ਬਈ, ਜਰਸੀ ਨਹੀਂਗਾ।
ਮੈਂ ਤਾਂ ਇਹਨੂੰ ਹੀਪਰ ਡਰਾਈ ਫੀਡ ਵੀ ਮੈਂ ਤਾਂ ਬਹੁਤ ਪਾਈ ਆ, ਹੀਪਰ ਡਰਾਈ ਬਹੁਤ ਪਾਈ ਆ।
ਅੱਛਾ, ਬਹੁਤ ਪਾਈ ਆ।
ਹਾਂ,
ਇਹਦੀ ਗਰੋਥ ਕਰਾ ਦਿਆਂਗੇ, ਕੋਈ ਚੱਕਰ ਨਹੀਂ, ਤੁਹਾਨੂੰ ਦੱਸੂਗੀ ਅਗਲੀ ਵੀਡੀਓ 'ਚ ਦਿਖਾਵਾਂਗੇ ਇਹਨਾਂ ਨੂੰ ਵੀ ਸਹੀ ਆ। ਤੇ ਮੇਰੇ ਹਿਸਾਬ ਨਾਲ ਇਹਦਾ ਵਜਨ ਵੱਧ ਤੋਂ ਵੱਧ ਹਜੇ ਡੇਢ ਡੇਢ ਕੁ ਕੁਆਂਟਲ ਹੋਊਗਾ ਜੀ। ਹਜੇ ਇਹਨੂੰ ਘੱਟੋ ਘੱਟ ਕੁਆਂਟਲ ਡੇਢ ਕੁਆਂਟਲ ਵਜਨ ਦੀ ਹੋਰ ਲੋੜ ਆ, ਫੇਰ ਸੀਮਨ ਲਊਗੀ ਇਹ। ਹੁਣ ਠੀਕ ਹੈ, ਚਮਕ ਚਮਕ ਹੈਗੀ ਹੈ ਬਾਈ। ਹੁਣ ਵੀਡੀਓ ਦੇਖ ਕੇ ਬਾਈ ਨੇ ਪਾਇਆ ਸਮਾਨ ਇਹਨਾਂ ਨੂੰ। ਤੇ ਆਹ ਝੋਟੀ ਬਾਈ ਦੀ ਅੱਜ ਚੈੱਕ ਕੀਤੀ ਹੈ ਜੀ, ਅੰਦਰੋਂ ਗਰੋਥ ਹੈ ਨਹੀਂਗੀ, ਸੀ ਆਰ ਐਸ ਕੱਲਾ ਪਾਇਆ ਹੋਇਆ। ਠੀਕ ਆ, ਸੀ ਆਰ ਐਸ ਦੀ ਵੈਸੇ ਚਲੋ ਲੋੜ ਹੁੰਦੀ ਹੈ ਮਿਨਰਲ ਮਿਕਸਚਰ ਦੀ ਪਸ਼ੂ ਨੂੰ, ਪਰ ਜਦੋਂ ਇੱਥੇ ਆਹ ਕੰਡੀਸ਼ਨ ਹੋਵੇ ਜੀ, ਉਹ ਕੱਟੀ ਆ, ਵੱਛੀ ਆ, ਝੋਟੀ ਆ, ਇੱਥੇ ਤੁਸੀਂ ਕੱਟੀਆਂ ਵੱਛੀਆਂ ਤਿਆਰ ਕਰਨ ਵਾਲਾ ਪਾਊਡਰ ਪਾਓ, ਪਹਿਲਾਂ ਪਸ਼ੂ ਦਾ ਵਜਨ ਬਣਾਓ। ਠੀਕ ਆ, ਮਿਨਰਲ ਮਿਕਸਚਰ ਦੀ ਲੋੜ ਹੈ, ਪਰ ਮਿਨਰਲ ਮਿਕਸਚਰ ਨਾਲ ਪਸ਼ੂ ਨੇ ਬਾਹਲਾ ਵਧਣਾ ਫੁੱਲਣਾ ਨਹੀਂਗਾ ਜੀ। ਠੀਕ ਆ, ਅੰਦਰੋਂ ਗਰੋਥ ਹੋ ਜਾਂਦੀ ਹੈ। ਪਰ ਝੋਟੀ ਠੀਕ ਆ, ਪਰ ਹਜੇ ਤੱਕ ਇਹਨੇ ਕੁਝ ਵੀ ਨਹੀਂ ਕੀਤਾ, ਕਰਨਾ ਵੀ ਕੁਝ ਨਹੀਂ ਜੀ, ਹਜੇ ਤੱਕ ਇਹਦਾ ਵਜਨ ਹੀ ਪੂਰਾ ਨਹੀਂ ਹੋਇਆਗਾ। ਠੀਕ ਆ, ਹਜੇ ਬਹੁਤ ਵਜਨ ਘੱਟ ਹੈ ਇਹਦਾ। ਇਹ ਵੀ ਗਾਂਹ ਚਲੋ ਇਹ ਦੋ ਕੁ ਮਹੀਨਿਆਂ ਚ ਬਣ ਜੂਗੀ, ਬਾਹਲਾ ਟਾਈਮ ਨਹੀਂ ਲੱਗਣਾ ਗਾ ਇਹਨੂੰ। ਇਹਦੀ ਉਮਰ ਕਿੰਨੀ ਹੋ ਗਈ ਬਾਈ?
ਤਿੰਨ ਤਿੰਨ ਤੋਂ ਟੱਪ ਗਈ ਮੰਨੋ।
ਅੱਛਾ, ਤਿੰਨ ਤੋਂ ਟੱਪ ਗਈ, ਠੀਕ ਹੈ। ਤੇ ਇਹ ਮੱਝ ਬਈ
ਇਹ ਮੱਝ ਸਾਢੇ ਚਾਰ ਸਾਢੇ ਚਾਰ ਚਾਰ ਕੁ ਮਹੀਨਿਆਂ ਦੀ ਹੈਗੀ ਆ ਮੈਨੂੰ।
ਚਾਰ ਮਹੀਨਿਆਂ ਦੀ ਗੱਭਣ ਆ, ਠੀਕ ਆ।
ਹਾਂ ਹੈਗੀ ਆ।
ਮਨ ਸਿਹਤ ਡਾਊਨ ਆ ਬਾਈ, ਬਾਈਪਾਸ ਫੈਟ ਪਾਉਂਦੇ ਨਹੀਂ?
ਨਹੀਂ ਨਹੀਂ, ਕੌਣ ਨਹੀਂ ਪਾਉਂਦੇ, ਕੌਣ ਨਹੀਂ ਪਾਉਂਦੇ।
ਨਹੀਂ ਪਾਉਂਦੇ ਹਨਾ। ਠੀਕ, ਹੁਣ ਵੀਡੀਓ ਵੇਖ ਕੇ ਵੀ ਨਹੀਂ ਪਾਈ ਤੁਸੀਂ?
ਨਹੀਂ ਨਹੀਂ ਬਾਈ, ਉਹ ਤਾਂ ਹੀ ਤਾਂ ਤੈਨੂੰ ਸੱਦਿਆ ਸੀਗਾ ਹੁਣ।
ਹਾਂ, ਸਪੈਸ਼ਲ ਬਾਈ ਨੇ ਨਾ ਪਸ਼ੂ ਦਿਖਾਉਣ ਵਾਸਤੇ ਹੀ ਸੱਦਿਆ ਸੀ, ਕਿਉਂ ਜੀ ਆਹ ਤਾਂ ਆਪਾਂ ਨੂੰ ਵੀਡੀਓ 'ਚ ਵੀ ਮੈਂ ਦੇਖ ਸਕਦਾ ਸੀ, ਇਹਨਾਂ ਦਾ ਤਾਂ ਵਜਨ ਹੀ ਹੈ ਨਹੀਂਗਾ। ਚਲੋ ਆਪਾਂ ਝੋਟੀ ਅੰਦਰੋਂ ਚੈੱਕ ਕਰਕੇ ਦੇਖੀ ਹੈ।
ਮੈਂ ਕਿਹਾ ਇੱਧਰ ਨੂੰ ਆਉਣਾ ਵੀ ਚਲੋ ਨਿਗਾਹ ਵੱਜ ਜੂਗੀ।
ਹਾਂ, ਨਿਗਾਹ ਵੱਜੋ, ਸਹੀ ਗੱਲ।
ਜਿਹੜੀ ਨਿਗਾਹ ਵੱਜਣੀ ਆ ਹੋਰ ਗੱਲ ਆ, ਵੀਡੀਓ 'ਚ ਹੋਰ ਗੱਲ।
ਹਾਂ, ਵੀਡੀਓ 'ਚ ਹੋਰ ਗੱਲ ਆ ਬਈ, ਵੀਡੀਓ 'ਚ ਤਾਂ ਪਸ਼ੂ ਵੈਸੇ ਵੀ ਦੇਖੋ ਤੁਸੀਂ, ਇਹ ਝੋਟੀ ਕਿੱਡੀ ਦਿਸੀ ਜਾਂਦੀ ਤੁਹਾਡੀ ਹਨਾ, ਤੇ ਆ ਵੱਛੀ ਵੀ ਐ ਲੱਗਦਾ ਵੀ ਬੰਨ ਦੇ ਨੇੜੇ ਆ, ਪਰ ਹੈ ਛੋਟੀ ਆ ਨਾ, ਵੀਡੀਓ 'ਚ ਉਵੇਂ ਗੱਲ ਨਹੀਂ ਬਣਦੀ ਗੀ।
ਹਾਂ ਉਹੀ ਗੱਲ ਆ ਨਾ।
ਤੇ ਆਹ ਜਿਹੜੀ ਬਾਈ ਦੀ ਮੱਝ ਹੈ ਜੀ, ਇਹ ਸਾਢੇ ਚਾਰ ਮਹੀਨਿਆਂ ਦੀ ਗੱਭ ਹੈ ਤੇ ਬਾਈ ਮਹੀਨੇ ਬਾਅਦ ਇਹਦੇ ਟੀਕਾ ਲਵਾ ਰਿਹਾ, ਠੀਕ ਹੈ। ਕਿਉਂਕਿ ਪਹਿਲਾਂ ਇਹ ਕਹਿੰਦੇ ਵੀ ਇਹਨੂੰ ਫਲ ਸਿੱਟਿਆ, ਸਾਢੇ ਚਾਰ ਮਹੀਨਿਆਂ ਦੀ ਮੱਝ ਗੱਭਣ ਸੀਗੀ ਪਰ ਬੱਚਾ ਨਹੀਂ ਆਇਆਗਾ। ਇਹਦਾ ਕਹਿਣ ਦਾ ਮਤਲਬ ਬਈ ਇਹ ਫਲ ਇਹਨੇ ਸਿੱਟਿਆ ਹੀ ਨਹੀਂਗਾ ਜੀ, ਕਨਫਰਮ ਹੈ ਇਹ ਵੀ ਫਲ ਨਹੀਂ ਮੱਝ ਨੇ ਸਿੱਟਿਆ। ਵੈਸੇ ਮੱਝ ਖਾਲੀ ਹੋਊਗੀ ਕਈ ਵਾਰੀ, ਕੋਈ ਵੈਸੇ ਫਲੂਇਡ ਮਾੜਾ ਮੋਟਾ ਆ ਜਾਂਦਾ, ਪਰ ਸਾਡੇ
ਐਤਕੀ ਤਾਂ ਬਾਈ ਚਲੋ ਆ ਹੋ ਗਿਆ ਵੀ ਫਲ ਸਿੱਟਿਆ ਜਾਂ ਨਹੀਂ, ਵਾਈਟ ਵਾਈਟ ਵਾਈਟਨੈਸ ਜੀ ਸਿੱਟੀ ਸੀਗੀ।
ਹਾਂ ਹਾਂ ਠੀਕ ਹੈ,
ਤੇ ਊਂ ਤਾਂ ਪਹਿਲਾਂ ਦਾ ਰਿਪੀਟਰ ਵਾਲਾ ਕੰਮ ਹੀ ਸੀ, ਬਹੁਤ ਔਖੀ ਹੋਈ ਆ ਜੀ।
ਬਹੁਤ ਔਖੀ ਰਹੀ ਹੈ ਬਾਈ, ਉਹ ਬੋਡੀ weight ਕਰਕੇ ਹੈ ਨਾ, weight ਨਹੀਂ ਪੂਰਾ ਕਰ ਰਹੀ।
ਹਜੇ ਹੁਣ ਤਾਂ ਥੋੜੀ ਰਾਜੀ ਆ ਇਹ ਹੁਣ ਤਾਂ।
ਆਹ ਚੀਜ਼, ਹਾਂ ਆਹ ਚੀਜ਼ ਨਹੀਂ ਤੁਸੀਂ ਦਿਮਾਗ 'ਚ ਰੱਖਣੀ ਵੀ ਯਾਰ ਇਹ ਤਾਂ ਐਂ ਹੀ ਰਹਿੰਦੀ ਹੈ, ਇਹਨੂੰ ਤਾਂ ਖਾਰ ਪੈਂਦੀ ਹੈ, ਇਹਨੂੰ ਤਾਂ ਆਹ ਹੁੰਦਾ, ਹਰੇਕ ਚੀਜ਼ ਦਾ ਹੱਲ ਹੈਗਾ ਬਾਈ।
ਨਾ ਨਾ ਬਾਈ।
ਜਿਵੇਂ ਆਪਾਂ ਵਿਖਾਈ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ, ਬਾਕੀ ਤੁਸੀਂ ਸਾਰੀਆਂ ਵੀਡੀਓ ਦੇਖ ਹੀ ਰਹੇ ਆ, ਐ ਨਹੀਂ ਗੱਲ ਹੁੰਦੀ ਵੀ ਪਸ਼ੂ ਰਾਜੀ ਨਾ ਹੋਊਗਾ।
ਠੀਕ ਆ, ਠੀਕ। ਹਾਂਜੀ ਹਾਂਜੀ ਹਾਂਜੀ।
ਇਹ ਮੱਝ ਤੁਹਾਡੀ ਰਾਜੀ ਹੋਊਗੀ, ਸੌ ਪਰਸੈਂਟ ਰਾਜੀ ਹੋਊਗੀ ਜੀ।
ਠੀਕ।
ਇੱਕ ਬਾਈ ਕੋਲੇ ਆਹ ਮੱਝ ਆ ਜੀ, ਇਹ ਹੁਣ ਸਾਂਭ ਤੋਂ ਬਣੀ ਵੀ ਹੈ, ਕਹਿੰਦੇ ਟੀਕੇ ਤੋਂ ਰਹਿੰਦੀ ਨਹੀਂ। ਆਹ ਗਾਂ ਦੀ ਤੁਹਾਨੂੰ ਸਟੋਰੀ ਦੱਸਾਂਗੇ ਜੀ, ਬਾਈ ਨੇ ਮੁੱਲ ਖਰੀਦੀ ਸੀ ਇਹ ਗਾਂ। ਕਿਵੇਂ ਸੀ ਬਾਈ ਦੱਸਿਓ?
ਇਹ ਬਾਈ ਆਪਾਂ ਬਰਨਾਲੇ ਤੋਂ ਗਾਹਾਂ ਲੈਤੀ ਸੀ, ਤਪੇ ਦੇ ਕੋਲੇ ਪੈਂਦਾ ਢਿੱਲਵਾਂ ਪਿੰਡ।
ਠੀਕ ਹੈ, ਢਿੱਲਵਾਂ ਪਿੰਡ, ਠੀਕ ਹੈ।
ਹਾਂਜੀ, ਉੱਥੋਂ ਲੈਤੀ, ਬੰਦਾ ਵਪਾਰੀ ਹੀ ਹੈਗਾ।
ਅੱਛਾ,
ਉਹ ਗਾਹਾਂ ਸਾਨੂੰ ਤਾਂ ਐਂ ਕਹਿ ਕੇ ਦਿੱਤੀ ਵੀ ਪੰਦਰਾਂ ਮਹੀਨਿਆਂ ਦੀ ਤਾਜ਼ੀ ਸੂਈ ਹੋਈ ਆ।
ਓਕੇ,
ਮਗਰ ਹੈਰ ਸ਼ਹਿਰ ਜਿਹਾ ਬੱਚਾ ਸੀਗਾ, ਬੱਚਾ ਤਾਂ ਉੱਥੇ ਹੀ ਮਰ ਗਿਆ ਸੀਗਾ।
ਹਾਂਜੀ, ਅੱਛਾ,
ਕਹਿੰਦਾ ਬੱਚਾ ਲਾਉਣ ਦੀ ਲੋੜ ਹੀ ਨਹੀਂ, ਵੀ ਥਾਪੀ ਮਾਰ ਕੇ ਵੀ ਬਹਿ ਜਾਓ ਬਿਨਾਂ ਨਿਆਣੇ ਤੋਂ।
ਠੀਕ ਹੈ ਬਾਈ।
ਜਦੋਂ ਅਸੀਂ ਲਿਆਂਦੀ, ਉਹ ਰਾਤ ਤੋਂ ਦੁੱਧ ਹੀ ਨਹੀਂ ਦਿੱਤਾ। ਚੱਲ ਸਾਨੂੰ ਐਂ ਹੋ ਗਿਆ ਵੀ ਚੱਲ ਬਾਹਲੀ ਬਾਟ ਆ ਗਈ, ਬਾਟ ਖਾਸੀ ਪੈਂਦੀ ਆ।
ਹਾਂ ਹਾਂ
ਦੂਜੇ ਤੀਜੇ ਦਿਨ ਦਿੱਤਾ ਥੋੜਾ ਜਿਹਾ, ਚਾਰ ਕਿੱਲੋ ਤੋਂ ਸ਼ੁਰੂ ਹੋਈ, ਨੌ ਤੇ ਨੌ ਜਾਣੀ ਕਿ ਦਿੱਤਾ ਨਹੀਂ ਪੂਰਾ, ਉਹਨੇ ਤੇਰਾਂ ਕਹਿ ਕੇ ਦਿੱਤੀ ਸੀ।
ਹਾਂ, ਨੌ ਦਿੱਤਾ ਨਹੀਂ ਪੂਰਾ, ਤੇਰਾਂ ਕਹਿ ਕੇ ਦਿੱਤੀ ਹੈ, ਠੀਕ ਹੈ।
ਵੀਡੀਓ ਪਈ ਆ ਆਪਣੇ ਕੋਲੇ।
ਅੱਛਾ, ਵੀਡੀਓ ਵੀ ਪਈ ਹੈ। ਅੱਛਾ, ਵੀਡੀਓ ਤੇ ਲਈ ਸੀ ਹੈਂ।
ਹਾਂਜੀ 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 ਵੀਡੀਓ ਤੇ ਲਈ।
ਤੇ ਫਿਰ ਕੀ ਬਣਿਆ ਗਾ ਬਾਈ?
ਗਾਂਹ ਫਿਰ ਬਾਈ ਆ ਹੁਣ ਜਦੋਂ ਅਸੀਂ ਕਿਹਾ ਚੱਲ ਬਾਹਲਾ ਟਾਈਮ ਹੋ ਗਿਆ ਵੀ ਚੱਲ ਦਵਾਈ ਦਵੂਈ ਰਖਾ ਲਈਏ ਜਾਂ ਕੋਈ ਟੀਕਾ ਟੂਕਾ ਲਵਾ ਕੇ ਗੱਭਣ ਕਰਾ ਲਈਏ।
ਠੀਕ ਹੈ ਬਾਈ।
ਜਦੋਂ ਆਪਣੇ ਜਿਹੜਾ ਡਾਕਟਰ ਆਉਂਦਾ ਹੁੰਦਾ, ਜਦੋਂ ਆ ਕੇ ਉਹਨੇ ਚੈੱਕ ਕੀਤੀ ਹੈ, ਗੱਭਣ ਨਿਕਲੇ।
ਕਿੰਨੇ ਟਾਈਮ ਦੀ ਮੰਨ ਕੇ ਚਲੋ ਤੁਸੀਂ ਲਈ ਸੀ ਬਾਈ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹ ਆਪਾਂ ਦੂਜੇ ਮਹੀਨੇ ਚ ਲਈ ਸੀ, ਦੂਜੇ ਮਹੀਨੇ ਚ ਲਈ ਸੀ।
ਅੱਛਾ,
ਉਹਦੀ ਉਹਦੀ ਸਤਾਈ ਜਨਵਰੀ ਦੀ ਵੀਡੀਓ ਪਾਈ ਸੀ। ਹਾਂਜੀ,
ਸਤਾਈ ਜਨਵਰੀ, ਤੁਸੀਂ ਮੰਨ ਕੇ ਚਲੋ ਫਰਵਰੀ ਚ ਲੈ ਲਈ ਇਹ, ਤੇ ਹੁਣ ਸਮਝ ਲਓ ਛੇਵਾਂ ਮਹੀਨਾ ਚੱਲ ਰਿਹਾ।
ਫਰਵਰੀ ਚ ਲੈਤੀ ਸੀ। ਹਾਂਜੀ ਹਾਂਜੀ।
ਕਹਿਣ ਦਾ ਮਤਲਬ ਵੀ ਹੁਣ ਇਹ ਸੱਤ ਮਹੀਨਿਆਂ ਦੀ ਗੱਭ ਹੋ ਗਈ।
ਨਾ ਬਾਈ, ਡਾਕਟਰ ਤਾਂ ਕਹਿ ਕੇ ਗਿਆ ਵਾ ਵੀ ਸਾਢੇ ਪੰਜ ਛੇ ਸੂ ਦੇ ਲਾਗੇ ਤੱਕ ਗਿਆ ਉਹ ਕਹਿੰਦਾ।
ਮੰਨ ਲਓ ਛੇ ਮਹੀਨਿਆਂ ਦੀ ਗੱਭ ਆ ਤੇ ਤਿੰਨ ਚਾਰ ਮਹੀਨੇ ਤੁਹਾਨੂੰ ਲਈ ਨੂੰ ਹੋ ਗਏ, ਦੋ ਕੁ ਮਹੀਨਿਆਂ ਦੀ ਗੱਭ ਸੀਗੀ ਉਦੋਂ
ਉਹ ਸਾਨੂੰ ਤਾਂ ਪਤਾ ਨਹੀਂ ਬਾਈ।
ਬਈ। ਸੋ ਤੁਸੀਂ ਸੱਜਰ ਕਰਕੇ ਲਈ ਹੈ ਵੀ।
ਹਾਂਜੀ ਹਾਂਜੀ, ਆਪਾਂ ਸੱਜਣਾ।
ਸੋ ਮੈਂ ਵੈਸੇ ਉਦੋਂ ਦੀ ਗੱਲ ਕਹਿ ਰਿਹਾ ਵੀ ਉਦੋਂ ਤੁਹਾਡੇ ਹਿਸਾਬ ਨਾਲ ਵੀ ਇਹ ਉਹਦੇ ਬਾਈ ਦੇ ਹਿਸਾਬ ਨਾਲ ਸੱਜਰ ਸੀ, ਪਰ ਹੈ ਇਹ ਦੋ ਮਹੀਨਿਆਂ ਦੀ ਉਦੋਂ ਗੱਭਣ ਸੀਗੀ।
ਹਾਂ, ਇਹ ਹੁਣ ਉਹੀ ਜਾਣੇ ਵੀ ਕੀ ਮਗਰ ਲਾਇਆ ਹੋਇਆ ਸੀ, ਕੁਛ ਕਿ ਨਹੀਂ ਲਾਇਆ ਸੀ।
ਠੀਕ ਹੈ, ਠੀਕ ਹੈ। ਵੀ ਬਾਈ ਕਹਿੰਦਾ ਮੈਂ ਗਾਂਹ ਲਈ ਸੀਗੀ। ਆਹ ਹੋ ਸਕਦਾ ਉਹਨੇ ਗਾਂਹ ਲਈ ਹੋਵੇ, ਕਈ ਵਾਰੀ ਇਹ ਵੀ ਹੋ ਜਾਂਦਾ।
ਹਾਂਜੀ ਹਾਂਜੀ।
ਤੇ ਪਰ ਥੋੜਾ ਵੇਖ ਕੇ ਲਿਆ ਕਰੋ ਜੀ ਪਸ਼ੂ। ਦੇਖੋ ਜਿਹੜਾ ਪਸ਼ੂ ਸੱਜਰ ਸੂਇਆ ਪਸ਼ੂ ਹੈ, ਠੀਕ ਹੈ, ਉਹ ਘੱਟੋ ਘੱਟ ਪੰਦਰਾਂ ਵੀਹ ਦਿਨ ਅੰਦਰੋਂ ਬਲੀਡਿੰਗ ਸਿੱਟੂਗਾ ਜੀ। ਤੇ ਤੁਸੀਂ ਚੈੱਕ ਵੀ ਕਰਵਾ ਸਕਦੇ ਹੁੰਦੇ ਆ, ਵੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਡਾਕਟਰ ਤੋਂ ਆਪਦੇ ਤੋਂ ਚੈੱਕ ਕਰਾ ਸਕਦੇ ਆ। ਵੀਹ ਦਿਨਾਂ ਤੋਂ ਪਹਿਲਾਂ ਪਸ਼ੂ ਦਾ ਪਤਾ ਲੱਗ ਜਾਊਗਾ ਵੀ ਪਸ਼ੂ ਸੱਜਰ ਸੂਇਆ। ਉਦੋਂ ਬਾਅਦ ਨਹੀਂ ਪਸ਼ੂ ਦਾ ਕੋਈ ਵੀ ਡਾਕਟਰ ਦੱਸ ਸਕਦਾ ਵੀ ਪੱਚੀ ਦਿਨ ਜਦੋਂ ਪਲੱਸ ਹੋ ਜਾਏਗਾ, ਉਹ ਬੱਚੇਦਾਨੀ ਆਪਦੀ ਨਾਰਮਲ ਸ਼ੇਪ 'ਚ ਆ ਜਾਂਦੀ ਹੈ ਜੀ।
ਜਦੋਂ ਵੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਪਸ਼ੂ ਆਪਾਂ ਤੁਸੀਂ ਪੰਦਰਾਂ ਕੁ ਦਿਨਾਂ ਤੱਕ, ਜੋ ਦਸ ਬਾਰਾਂ ਪੰਦਰਾਂ ਦਿਨਾਂ 'ਚ ਜਿਹੜੇ ਕਿੰਨਾ ਚਿਰ ਹੋਇਆ ਕਿਹਾ ਸੀ ਬਈ ਸੂਈ ਨੂੰ, ਉਦੋਂ ਜਮਾਂ ਸੱਜਰ ਸੂਈ ਕਿਹਾ ਸੀ?
ਨਾ ਪੰਦਰਾਂ ਦਿਨ ਕਿਹਾ ਸੀ ਬਾਈ ਉਹਨੇ।
ਅੱਛਾ, ਤੇ ਆ ਕੇ ਨੇ ਕੋਈ ਗੰਦ ਗੁੰਦ ਨਹੀਂ ਸਿੱਟਿਆ ਬਈ? ਸਿੱਟਣ ਵਾਲੇ ਕੀ ਸੀ ਹਨਾ?
ਨਹੀਂ ਨਹੀਂ ਬਾਈ, ਕੌਣ ਨਹੀਂ ਸੱਟਿਆ ਬਾਈ।
ਤੇ ਫਿਰ ਤੁਹਾਨੂੰ ਇਹ ਚੀਜ਼ ਤੋਂ ਨਹੀਂ ਐਂ ਲੱਗਿਆ ਵੀ?
ਮਾੜੀਆਂ ਮਾੜੀਆਂ ਤਾਰਾਂ ਵਾਂਗੂ ਦਿਖਾਉਂਦੀ ਸੀ ਸਾਨੂੰ, ਉਹੀ ਵਹਿਮ ਜਿਹਾ ਪੈ ਗਿਆ।
ਅੱਛਾ,
ਸਾਨੂੰ ਲੱਗਿਆ ਵੀ ਚੱਲ ਉਹੀ ਕਰਦੀ ਹੈ, ਦਿਖਾਉਂਦੀ ਤਾਰਾਂ ਵਾਂਗੂ ਸੀਗੀ।
ਉਹੀ ਕਰਦੀ ਆ, ਠੀਕ ਆ। ਤੇ ਵੈਸੇ ਤਾਂ ਮੇਰੇ ਹਿਸਾਬ ਨਾਲ ਤਾਂ ਬਈ ਤੈਨੂੰ ਸੈੱਟ ਹੀ ਰਹਿ ਗਿਆ ਕੰਮ ਹਨਾ, ਗੱਭਣ ਹੀ ਹੋ ਗਈ ਹਨਾ, ਉਹ ਵੀ ਉਵੇਂ ਸਹੀ ਵੀ ਹੋ ਗਿਆ ਨਾ, ਆ ਕੇ ਇੱਥੇ ਗੱਭਣ ਹੁੰਦੀ ਤੇ ਹੁਣ ਚਲੋ ਛੇ ਸੱਤ ਮਹੀਨਿਆਂ ਦੀ ਗੱਭ ਹੈ ਤੇ ਦੁੱਧ ਤਾਂ ਇਹਨੇ ਇੰਨਾ ਕੀ ਦੇਣਾ ਸੀ, ਊਂ ਵੱਧ ਤੋਂ ਵੱਧ ਤੇਰਾਂ ਚੌਦਾਂ ਕਿਲੋ ਦੇ ਦਿੰਦੀ, ਨੌ ਕਿਲੋ ਤਾਂ ਦੇ ਹੀ ਗਈ ਹੈ ਨਾ।
ਆਹੋ, ਆ ਆ ਗੱਲੋਂ ਤਾਂ ਚੱਲ ਲੋਟ ਹੈ। ਨੌ ਕਿਲੋ ਥੋੜਾ ਵੀਹ ਕੁ ਦਿਨ ਮਸਾਂ ਦਿੱਤਾ।
ਅੱਛਾ, ਉਹ ਤੋਂ ਬਾਅਦ
ਬਾਅਦ ਚ ਤਾਂ ਫਿਰ ਦੋ ਢਾਈ ਕਿਲੋ ਦੋ ਢਾਈ ਕਿਲੋ ਐਂ ਦਿੱਤਾ ਨੇ।
ਫਿਰ ਤਿੰਨ ਮਹੀਨਿਆਂ ਦੀ ਗੱਭ ਹੋ ਗਈ ਨਾ।
ਹੁਣ ਹੁਣ ਕੱਪੀ ਤੇ ਆ ਗਈ।
ਹਾਂ, ਅੱਛਾ, ਹੁਣ ਕੱਪੀ ਦੇ ਆ, ਠੀਕ ਆ, ਹੁਣ ਦੁੱਧ ਹੈ ਨਹੀਂ ਹੈ ਤੇ ਹੁਣ ਤਾਂ
ਹੁਣ ਡਾਕਟਰ ਆਪਣੇ ਜਿਹੜਾ ਆਉਂਦਾ ਹੁੰਦਾ ਉਹ ਸ਼ੀਸ਼ੀ ਜਿਹੀ ਲੈ ਕੇ ਗਿਆ ਸੀ ਕੋਈ, ਉਹਦੇ ਨਾਲ ਥੋੜਾ ਜਿਹਾ ਫਰਕ ਪਿਆ।
ਥੋੜਾ ਜਿਹਾ ਫਰਕ ਪਿਆ, ਠੀਕ ਹੈ। ਚਲੋ ਕੋਈ ਨੀ, ਗਰਮੀ ਤਾਂ ਇਹ ਮੰਨਦੀਆਂ ਨਹੀਂ ਹੁੰਦੀਆਂ ਜਰਸੀ, ਤੇ ਬਾਕੀ ਵੈਸੇ ਵੀ ਇਹ ਵੱਧ ਤੋਂ ਵੱਧ ਦਸ ਬਾਰਾਂ ਕਿਲੋ ਦੁੱਧ ਵਾਲੀ ਗਾਂ ਹੀ ਆ ਬਈ, ਬਾਹਲਾ ਨਹੀਂ ਦਿੰਦੀ ਗੀ, ਕਿਉਂ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਪਸ਼ੂ ਦੇਖ ਕੇ।
ਹਾਂਜੀ ਠੀਕ।
ਤੇ ਬਾਕੀ ਇਹਦਾ ਜਿਹੜਾ ਰਿਮਣ ਆ ਉਹ ਫੈਟੀ ਆ ਬਈ, ਇਹ ਤੇਲ ਤੂਲ ਦੇਣ ਦੀ ਵਜ੍ਹਾ ਨਾਲ ਹੋਇਆ ਹੁੰਦਾ ਜਿਹੜਾ ਆਪਾਂ ਤੇਲ ਹੀ ਦੇਈ ਜਾਂਦੇ ਆ, ਕਿਉਂ ਹਰੇਕ ਪਤਾ ਨਹੀਂ ਕਿੰਨੇ ਘਰਾਂ ਚੋਂ ਆਈ ਆ ਵਿਚਾਰੀ, ਤੇ ਤੇਲ ਤਾਂ ਹਰੇਕ ਬੰਦਾ ਹੀ ਦਿੰਦਾ ਪਸ਼ੂ ਨੂੰ ਰਾਜੀ ਕਰਨ ਵਾਸਤੇ, ਤੇ ਪਰ ਤੇਲ ਤੇ ਘਿਓ ਨਹੀਂ ਦੇਣਾ ਚਾਹੀਦਾ, ਇਹ ਉਹਦਾ ਹੀ ਰੰਗ ਆ ਜਿਹੜਾ ਇੰਨਾ ਢਿੱਡ ਵਧਿਆ ਹੋਇਆ ਇਹਦਾ ਤੇ ਰਿਊਮਨ ਫੈਟੀ ਹੋਇਆ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਠੀਕ ਹੈ।
ਠੀਕ ਹੈ, ਧਿਆਨ ਨਾਲ ਪਸ਼ੂ ਥੋੜਾ ਜਿਹਾ ਖਰੀਦਿਆ ਕਰੋ ਜੀ। ਚਲੋ ਹੋ ਸਕਦਾ ਉਹ ਬਾਈ ਨੇ ਵੀ ਵਿਚਾਰੇ ਨੇ ਗਾਂਹ ਲਈ ਹੋਵੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ ਵੀਡੀਓ 'ਚ, ਤੇ ਪਰ ਕਈ ਵਾਰੀ ਹੋ ਜਾਂਦਾ ਹਨਾ। ਤੇ ਪਰ ਬਾਈ ਦੇ ਮੇਰੇ ਹਿਸਾਬ ਨਾਲ ਰਾਸ ਹੀ ਆ ਗਿਆ ਕੰਮ ਵੈਸੇ, ਜਿਵੇਂ ਮਰਜ਼ੀ ਆ। ਹੁਣ ਛੇ ਸੱਤ ਮਹੀਨਿਆਂ ਦੀ ਗੱਭ ਹੈ, ਭਲਾ ਇਹਨੇ ਸੱਜਰ ਕਰਕੇ ਲਈ ਸੀ, ਚਲੋ ਹੋਇਆ ਤਾਂ ਚਲੋ ਧੋਖਾ ਹੀ ਆ ਉਸ ਹਿਸਾਬ ਨਾਲ ਵੇਖ ਕੇ ਤਾਂ, ਤੇ ਪਰ ਮੇਰੇ ਹਿਸਾਬ ਨਾਲ ਸਹੀ ਹੋ ਗਿਆ ਕੰਮ।
ਜਿਹੜੀ ਗੱਭਣ ਰਹਿ ਗਈ ਫੇਰ ਤਾਂ ਤਾਂ ਹੀ ਨਹੀਂ ਬਾਹਲਾ ਗੁੱਸਾ ਆਇਆ ਤਾਂ ਹੈਗਾ।
ਹਾਂ, ਤਾਂ ਹੀ ਨਹੀਂ, ਹਾਂ ਉਹੀ ਹੈ ਨਾ ਬਈ, ਸਹੀ ਹੋ ਗਿਆ ਕੰਮ ਤੁਹਾਡਾ ਵੀ। ਚਲੋ ਕੋਈ ਨਹੀਂ, ਆਪਾਂ ਕੋਈ ਵੀਡੀਓ 'ਚ ਲਾਂਭਾ ਨਹੀਂ ਦੇ ਰਹੇ, ਆਪਾਂ ਤਾਂ ਵੈਸੇ ਗਾਂਹ ਵਾਸਤੇ ਲੋਕਾਂ ਨੂੰ ਦੱਸ ਰਹੇ ਹਾਂ ਵੀ ਥੋੜਾ ਜਿਹਾ ਧਿਆਨ ਨਾਲ ਖਰੀਦਿਆ ਕਰੋ ਜੀ ਪਸ਼ੂ। ਕਈ ਵਾਰੀ ਅਗਲੇ ਨੇ ਵੀ ਗਾਂਹ ਲਿਆ ਹੁੰਦਾ, ਤੁਸੀਂ ਚੈੱਕ ਕਰਵਾ ਲਿਆ ਕਰੋ ਵੀ ਜੇ ਦਸ ਤੋਂ ਪੰਦਰਾਂ ਦਿਨ ਪਸ਼ੂ ਸੂਏ ਨੂੰ ਹੋਏ ਆ ਤਾਂ ਚੈੱਕ ਹੋ ਜਾਂਦਾ ਅੰਦਰੋਂ, ਡਾਕਟਰ ਦੱਸ ਸਕਦਾ ਤੁਹਾਨੂੰ ਵੀ ਹਾਂ ਯਾਰ ਇੰਨਾ ਚਿਰ ਹੋ ਗਿਆ। ਠੀਕ ਹੈ, ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।